ਉਹ ਸਰ, ਅੱਜ ਦੀ ਵੀਡੀਓ ਉਹ ਤੇ ਥੋੜ੍ਹਾ ਜਿਹਾ ਲੇਟ ਗਿਆ, ਪਰ ਅੱਜ ਕਿਸੇ ਨੇ ਬਹੁਤ ਮਾੜੀ ਕਰਤੂਤ ਕੀਤੀ ਹੈ। ਏ ਆਈ ਦੇ ਨਾਲ ਵੀਡੀਓਜ਼ ਬਣਾਈਆਂ ਨੇ ਉਹਨੇ ਹਰਿਮੰਦਰ ਸਾਹਿਬ ਦੇ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹਥਿਆਰ ਸ਼ਸਤਰ ਪਏ ਹੁੰਦੇ ਨੇ, ਉਸ ਜਗ੍ਹਾ ਤੇ ਉਸ ਬੰਦੇ ਨੇ ਏ ਆਈ ਦੇ ਨਾਲ ਸੂਰਾਂ ਦੀ ਫੋਟੋ ਬਣਾ ਕੇ ਸੂਰ ਖੜ੍ਹੇ ਕਰਤੇ। ਇਹ ਤੋਂ ਵੱਧ ਸ਼ਰਮ ਨਾਲ ਮਰਨ ਵਾਲੀ ਸਾਡੇ ਲਈ ਕਿਹੜੀ ਗੱਲ ਹੈ ਕਿ ਸਾਡੇ ਇਸ ਧਾਰਮਿਕ ਮੱਕੇ ਦੇ ਉੱਤੇ ਭੈਣ ਚੋਦ ਕੋਈ ਸਾਲਾ ਵਾਰ ਕਰੇ। ਫਿਰ ਤੁਸੀਂ ਕਹਿੰਦੇ ਹੋ ਗਾਲਾਂ ਕੱਢਦਾ। ਮੈਂ ਗਾਲਾਂ ਕੱਢਦਾ, ਮੇਰਾ ਜੀ ਕਰਦਾ ਮੈਂ ਬੰਦਾ ਵੱਢ ਦਿਆਂ, ਮੈਂ ਮਾਰ ਦਿਆਂ, ਪਰ ਮੇਰੇ ਵੱਸ ਦੀ ਗੱਲ ਨਹੀਂ। ਮੈਨੂੰ ਇੰਨਾ ਮੈਂ ਮੇਰੇ ਕੋਲ ਸੋਰਸ ਨਹੀਂ ਹੈ ਕਿ ਮੈਂ ਉਹਦਾ ਪਤਾ ਕਰ ਸਕਾਂ ਕੀ ਹੈ ਅਤੇ ਕੀ ਨਹੀਂ। ਜੇਕਰ ਕੋਈ ਪਤਾ ਕਰ ਸਕਦਾ ਮੇਰਾ ਵੀਰ, ਕਰਕੇ ਮੈਨੂੰ ਦੱਸ ਦੇ, ਜੇ ਆਪ ਨਹੀਂ ਕੁਝ ਕਰਨਾ ਤੇ। ਮੈਂ ਤਿਆਰ ਹਾਂ ਗੁਰੂ ਲਈ ਅੰਦਰ ਜਾਣ ਲਈ, ਜੇਲ੍ਹ ਜਾਣ ਲਈ ਵੀ। ਮੈਂ ਬੰਦਾ ਮਾਰਨ ਤੋਂ ਘੱਟ ਨਹੀਂ ਕਰਾਂਗਾ, ਛੱਡਦਾ ਨਹੀਂ ਮੈਂ ਇਹੋ ਜਿਹੇ ਨੂੰ। ਪਰ ਸ਼ਰਮ ਆਉਣੀ ਚਾਹੀਦੀ ਹੈ ਸਾਡੀ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ, ਇਹੋ ਜਿਹੇ ਗੰਦੇ ਬੰਦੇ ਨੂੰ ਕਿ ਤੁਹਾਡੇ ਹੁੰਦਿਆਂ ਇੱਕ ਡੀ ਜੀ ਪੀ ਜਿਹੜਾ ਹੈ ਗੌਰਮੈਂਟ ਨੂੰ ਪੰਜ ਕਰੋੜ ਰੁਪਏ ਦਾ ਪੈਂਦਾ, ਜਿਹਦੀਆਂ ਤਨਖਾਹਾਂ ਸਾਡੇ ਟੈਕਸਾਂ ਦੇ ਨਾਲ ਜਾਂਦੀਆਂ ਨੇ। ਜਿਹੜਾ ਡੀ ਜੀ ਪੀ ਹੁੰਦਾ ਹੈ ਇਹਨਾਂ ਦਾ, ਆ ਜਿਹੜੇ ਇੰਟਰਨੈਟ 'ਤੇ ਕ੍ਰਾਈਮ ਹੁੰਦੇ ਨੇ, ਇਹਨਾਂ ਨੂੰ ਫੜਦੇ ਨੇ, ਮੈਂ ਨਾਮ ਨਹੀਂ ਮੈਨੂੰ ਉਹਦਾ ਪੂਰਾ ਕਲੀਅਰ ਪਤਾ। ਉਹਦੇ ਥੱਲੇ ਇੱਕ ਡੀ ਜੀ ਪੀ ਦੇ ਥੱਲੇ ਪੂਰੀ ਭਰੀ ਫੌਜ ਹੁੰਦੀ ਹੈ ਜਿਹੜੀ ਕਿ ਇਹਨਾਂ ਗਲ ਗਲਤ ਕੰਮ ਕਰਨ ਵਾਲਿਆਂ ਨੂੰ ਫੜਦੀ ਹੈ ਅਤੇ ਕੋਈ ਗੱਲ ਕਰਦੀ ਹੈ। ਪਰ ਸਾਡੀ ਪੰਜਾਬ ਸਰਕਾਰ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀ। ਪਿਛਲੀ ਵਾਰੀ ਇਹਨਾਂ ਨੇ ਫੋਟੋ ਪਾਈ ਸੀਗੀ, ਦਰਬਾਰ ਸਾਹਿਬ ਨੂੰ ਪਾਣੀ ਦੇ ਵਿੱਚ ਰੋੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਐਰਕਾ ਇਹਨਾਂ ਨੇ ਇਹ ਫੋਟੋ ਪਾਈ ਹੈ। ਮਰ ਜੇ ਭਗਵੰਤ ਮਾਨ ਤੇ ਮਰ ਜਾਣ ਸਾਰੇ ਮੰਤਰੀ, ਸਾਨੂੰ ਇਹਨਾਂ ਦਾ ਕੋਈ ਦੁੱਖ ਨਹੀਂ। ਜਦੋਂ ਇਹਨਾਂ ਨੇ ਸਾਡੇ ਧਾਰਮਿਕ ਸਥਾਨਾਂ ਦੀ ਰੱਖਿਆ ਨਹੀਂ ਕਰ ਸਕਦੇ, ਇਹ ਜਾ ਕੇ ਤੇ ਦਿੱਲੀ ਉਹਨਾਂ ਕੁੱਤਿਆਂ ਬੰਦਿਆਂ ਦੇ ਪੈਰਾਂ ਦੇ ਵਿੱਚ ਬਹਿੰਦੇ ਨੇ। ਮਰ ਜਾਓ, ਤੁਹਾਡੇ ਸਿਰ 'ਤੇ ਪੱਗਾਂ ਨੇ, ਉਹ ਤੁਸੀਂ ਰੁਲ ਗਏ, ਨਾਲ ਤੁਸੀਂ ਪੰਜਾਬ ਰੋਲਤਾ। ਤੁਹਾਨੂੰ ਕੁੱਤਿਆਂ ਨੂੰ ਅਸੀਂ ਰਾਜਗੱਦੀ 'ਤੇ ਬਿਠਾ ਦਿੱਤਾ। ਗੱਲ ਸੱਚੀ ਕਿਹਾ ਗੁਰੂ ਨਾਨਕ ਦੇਵ ਜੀ ਨੇ, ਕੁੱਤਾ ਰਾਜ ਬਹਾਲੀਏ, ਅਸੀਂ ਕੁੱਤੇ ਰਾਜ 'ਤੇ ਬਹਾਲਤੇ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਹਾਡੇ ਧਾਰਮਿਕ ਸਥਾਨ ਦੇ ਬਾਰੇ ਕੋਈ ਇਹੋ ਜਿਹਾ ਫੋਟੋਆਂ ਪਾ ਦੇ ਤੇ ਤੁਸੀਂ ਸਿਰ 'ਤੇ ਪੱਗਾਂ ਬੰਨ੍ਹ ਕੇ ਮੁੱਛਾਂ ਤਾਂਹ ਕਰਕੇ ਤੁਰੇ ਫਿਰੋ। ਉਹ ਮਰ ਜਾਓ ਨੱਕ ਡੋਬ ਕੇ, ਮਰ ਜਾਣ ਤੁਹਾਡੇ ਜੰਮਣ ਵਾਲੇ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ। ਮਾਸਟਰ ਦੇ ਨਾਂ 'ਤੇ ਤੇ ਭਗਵੰਤ ਮਾਨ ਨੇ ਕਲੰਕ ਲਾਤਾ, ਕਲੰਕ। ਇਹੋ ਜਿਹਾ ਕੁੱਤਾ ਬੰਦਾ, ਕੁੱਤਾ ਸਾਡਾ ਮੁੱਖ ਮੰਤਰੀ, ਮੈਂ ਤੇ ਆਨਾ ਮਰ ਜੇ ਕਿਤੇ ਇਹ, ਜੇ ਹਸਪੀਟਲ 'ਚ ਪਿਆ ਤੇ ਇਹਨੂੰ ਹਾਰਟ ਅਟੈਕ ਹੋ ਜਾਏ ਸਾਲੇ ਨੂੰ।
ਇਹਨੇ ਪੰਜਾਬ ਦਾ ਛੱਡਿਆ ਕੁਛ ਨਹੀਂ, ਪੰਜਾਬ ਨੂੰ ਇਹਨੇ ਬੇੜਾ ਗਰਕ ਕਰ ਦਿੱਤਾ। ਭਈਆਂ ਦੀ ਸਪੋਰਟ ਕਰਦਾ ਏ। ਕੁੱਤੇ ਭਈਏ ਨੇ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਨੇ ਤੇ ਯੋਗੀ ਦੇ ਗੁਣ ਗਾਉਂਦੇ ਨੇ। ਜੇ ਇੰਨਾ ਯੋਗੀ ਚੰਗਾ ਲੱਗਦਾ, ਜਾਓ ਉੱਥੇ, ਨਾਲੇ ਉਹ ਛਿੱਤਰ ਮਾਰਦਾ ਤੁਹਾਨੂੰ, ਵੱਡੀਆਂ ਜਾਤਾਂ ਵਾਲੇ ਤੁਹਾਨੂੰ ਛਿੱਤਰ ਮਾਰਦੇ ਨੇ, ਨਾਲੇ ਤੁਹਾਨੂੰ ਪੈਰਾਂ 'ਚ ਪਾਣੀ ਪਿਆਉਂਦੇ ਨੇ, ਤੇ ਫਿਰ ਤੁਸੀਂ ਐ ਨੂੰ ਭੱਜਦੇ ਤੇ ਇੱਥੇ ਆ ਕੇ ਬਦਮਾਸ਼ੀਆਂ ਕਰਦੇ ਹੋ। ਉਤੋਂ ਐਸਐਸਪੀ ਖੰਨਾ ਸਾਹਿਬ, ਤੁਸੀਂ ਸੁਣਦੇ ਹੋ ਤੇ ਮਾੜੀ ਮੋਟੀ ਸ਼ਰਮ ਕਰ ਲਓ। ਤੁਸੀਂ ਅਹੁਦੇ ਤੇ ਬੈਠੇ ਹੋ, ਤੁਸੀਂ ਵੀ ਨਹੀਂ ਕਿਆ ਕਾਰਵਾਈ ਕਰ ਸਕਦੇ, ਕਿਤੇ ਕਿਸੇ ਨੂੰ ਏਆਈ ਵਾਲੇ ਨੂੰ ਫੜ ਨਹੀਂ ਸਕਦੇ। ਬਿਆਨ ਤੁਹਾਡੇ ਬੜੇ ਬੜੇ ਆਉਂਦੇ ਨੇ ਕਿ ਪੰਜਾਬ 'ਚ ਸਾਰਿਆਂ ਦੇ ਰਹਿਣ ਦਾ ਹੱਕ ਆ। ਆਹ ਕਰਤੂਤਾਂ ਨੇ ਇਹਨਾਂ ਕੁੱਤਿਆਂ ਦੀਆਂ। ਜਿਹੜਾ ਕੋਈ ਸਾਡੇ ਧਾਰਮਿਕ ਸਥਾਨ ਦੇ ਉੱਤੇ ਚੜ੍ਹ ਕੇ ਆਏਗਾ, ਅਸੀਂ ਉਹਦਾ ਗਲ ਵੱਢ ਕੇ ਸੁੱਟਾਂਗੇ। ਕਿਤੇ ਭੁਲੇਖੇ 'ਚ ਨਾ ਰਿਹੋ, ਕਿਤੇ ਇਹ ਨਾ ਸੋਚੋ ਕਿ ਹੁਣ ਚੁਰਾਸੀ ਹੈ, ਚੁਰਾਸੀ ਅਸੀਂ ਇਤਿਹਾਸ ਬਦਲ ਦਾਂਗੇ। ਇਤਿਹਾਸ ਬਦਲਣੇ ਸਿੱਖ ਕੌਮ ਬੜੀ ਚੰਗੀ ਤਰ੍ਹਾਂ ਜਾਣਦੀ ਹੈ, ਇਤਿਹਾਸ ਬਦਲ ਦਾਂਗੇ। ਕੱਲੇ ਕੱਲੇ ਘਰ ਦੇ ਵਿੱਚ ਇਹੋ ਜਿਹੇ ਵੈਣ ਪਵਾ ਦਾਂਗੇ, ਯਾਦ ਕਰਨਗੇ ਸਾਰੇ ਹੀ। ਕੋਈ ਸ਼ਰਮ ਕਰੋ ਯਾਰ ਮਾੜੀ ਮੋਟੀ, ਖੂਨ ਉਬਲਦਾ ਸਾਲਾ ਜਦੋਂ ਉਹ ਫੋਟੋ ਵੇਖੀ ਦੀ ਹੈ। ਦੱਲਾ ਗੱਦੀ ਤੇ ਬਿਠਾਲਤਾ ਅਸੀਂ। ਕੱਲ੍ਹ ਨੂੰ ਫਿਰ ਵੇਖਦੇ ਹਾਂ ਕੱਲ੍ਹ ਤੱਕ ਇਹ ਕੀ ਕਰਦਾ ਤੇ ਕੀ ਕਰਾਉਂਦਾ। ਇਸ ਗੱਲਬਾਤ ਦੇ ਬਾਰੇ ਬਾਕੀ ਬਾਅਦ ਚ ਦੇਖਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।